ਕੀਓ ਤਨਾਸੇ ਮਹਾਰਾਜ ਪੰਜਾ ਔਕੀ ਕੜੇ ਨਾਮ ਯੰ ਕਰਨ ਲਈ ਆਪਣਾ ਗਿਰਤ ਸੰਭਾਲੇ ਆਪਨੇ ਰੱਖੇ ਆਪਣੇ ਕੋ ਸਾਥ ਸਾਥ ਕਰਤ ਪਾਵੇ ਆਉ ਕੀ ਕੜੀ ਨਾ ਕੋ ਕਰ ਦੇ ਆਪਣਾ ਬਿਰਤ ਸਮਾਲੇ ਆਪਨੇ ਰਾਖੇ ਆਪਣੇ ਕੋ ਸਾਥ ਸਾਥ ਰਖ ਪਾਣੇ ਪ੍ਰਭ ਜਿਉਂ ਦਾ ਕਰਿਓ ਮੇਰਾ ਕੀਟ ਆਦ ਅੰਤ ਪ੍ਰਭ ਸਦਾ ਸਹਾਇ ਤਾਂ ਨਾ ਮਾਰਾ ਗੀਤ ਮਨ ਮਿਲਾਤ ਸਭੇ ਸਾਈਂ ਕੇ ਅਚਰਤਿ ਤੇਹ ਕਮਰਡਾਈ ਹਰ ਸਿਮਰ ਸਿਮਰ ਆਨਾਦ ਕਰੇ ਨਾਮੇ ਪ੍ਰਪੂਰਨ ਕੈ ਗਿਰਤ ਕਾਲ ਮਨ ਮਿਲਾਤ ਸਭੇ ਸਾਈਂ ਕੇ ਅਚਰਤਿ ਤੇਹ ਕਮਰਡਾਈ ਹਰ ਸਿਮਰ ਸਿਮਰ आनंद कर गुणगान निकले प्रभु मुरन पैरकाई वारि की कथा कथा वारि